ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, Punjab Police ਭਰਤੀ ਦੋ ਹਜ਼ਾਰ ਪੱਚੀ ਦੀ ਆਨਸਰ ਕੀ ਆਊਟ ਹੋ ਗਈ ਹੈ। ਹੁਣ ਤੱਕ ਕਾਫੀ ਸਾਰੇ ਕੈਂਡੀਡੇਟਸ ਨੇ ਆਪਣੇ ਨੰਬਰ ਚੈੱਕ ਕਰ ਲਏ ਹੋਣਗੇ। ਜਿਨ੍ਹਾਂ ਵਿਦਿਆਰਥੀਆਂ ਦੇ ਨੰਬਰ ਵਧੀਆ ਬਣੇ ਹਨ, ਉਹ ਤਾਂ ਹੁਣ ਆਪਣਾ ਫਿਜ਼ੀਕਲ ਨੂੰ ਲੈ ਕੇ ਤਿਆਰੀ ਕਰ ਰਹੇ ਹੋਣਗੇ, ਪਰ ਜਿਹੜੇ ਵਿਦਿਆਰਥੀਆਂ ਦੇ ਨੰਬਰ ਉਹਨਾਂ ਦੀ ਉਮੀਦ ਮੁਤਾਬਕ ਨਹੀਂ ਬਣੇ ਜਾਂ ਉਹਨਾਂ ਦੇ ਨੰਬਰ ਘੱਟ ਬਣੇ ਹਨ, ਉਹ ਹੁਣ ਥੋੜ੍ਹਾ ਜਿਹਾ ਮਾਯ ਮਾਯੂਸ ਹੋ ਗਏ ਹੋਣਗੇ ਅਤੇ ਸੋਚ ਰਹੇ ਹੋਣਗੇ ਕਿ ਹੁਣ ਅਸੀਂ ਅੱਗੇ ਕੀ ਕਰੀਏ। ਸੋ ਉਹਨਾਂ ਦੇ ਸਾਰੇ ਡਾਊਟ ਦੂਰ ਕਰਨ ਲਈ ਮੈਂ ਆਪਣੀ ਅੱਜ ਦੀ ਵੀਡੀਓ ਲੈ ਕੇ ਆਇਆ ਹਾਂ। ਜਿਹੜੇ ਵੀ ਮੇਰੇ ਦੋਸਤ ਆਪਣੇ ਘੱਟ ਨੰਬਰਾਂ ਨੂੰ ਲੈ ਕੇ ਲੋ ਫੀਲ ਕਰ ਰਹੇ ਹਨ, ਉਹ ਇਸ ਵੀਡੀਓ ਨੂੰ ਪੂਰਾ ਵੇਖਣ ਅਤੇ ਜਿਹੜੀਆਂ ਗਲਤੀਆਂ ਉਹਨਾਂ ਨੇ ਇਸ ਵਾਰ ਕੀਤੀਆਂ ਹਨ, ਉਹ ਆਪਣੇ ਆਉਣ ਵਾਲੇ ਸਮੇਂ ਵਿੱਚ ਨਾ ਦੁਹਰਾਉਣ। ਸੋ ਆਓ ਆਪਾਂ ਹੁਣ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਸ਼ੁਰੂ। ਜਿਹੜੇ ਵਿਦਿਆਰਥੀ ਆਪਣੇ ਘੱਟ ਨੰਬਰਾਂ ਨੂੰ ਲੈ ਕੇ ਪਰੇਸ਼ਾਨ ਹਨ, ਉਹਨਾਂ ਵਿਦਿਆਰਥੀਆਂ ਨੂੰ ਪਰੇਸ਼ਾਨ ਹੋਣ ਦੀ ਬਜਾਏ ਆਪਣੀਆਂ ਗਲਤੀਆਂ ਨੂੰ ਵੇਖਣ ਦੀ ਜ਼ਰੂਰਤ ਹੈ ਅਤੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਉਹਨਾਂ ਦੇ ਨੰਬਰ ਕਿਸ ਕਾਰਨ ਘਟੇ, ਉਹਨਾਂ ਨੇ ਕਿਹੜਾ ਸਬਜੈਕਟ ਇਹੋ ਜਿਹਾ ਛੱਡਿਆ ਸੀਗਾ ਜਿਹੜੇ ਕਾਰਨ ਉਹਨਾਂ ਦੇ ਨੰਬਰ ਨਹੀਂ ਬਣੇ। ਸੋ ਉਹ ਆਪਣੀ ਆਨਸਰ ਕੀ ਦੁਬਾਰਾ ਵੇਖਣ ਅਤੇ ਉਸਨੂੰ ਐਨਾਲਾਈਜ਼ ਕਰਨ ਵੀ ਕਿਹੜੀਆਂ ਗਲਤੀਆਂ ਕਰਕੇ ਉਹਨਾਂ ਦੇ ਨੰਬਰ ਘੱਟ ਘੱਟ ਆਏ ਹਨ ਜਾਂ ਕਿਹੜਾ ਅਜਿਹਾ ਟੋਪਿਕ ਸੀ ਜਿਹੜਾ ਉਹਨਾਂ ਨੇ ਐਗਜ਼ਾਮ ਤੋਂ ਪਹਿਲਾਂ ਨਹੀਂ ਕੀਤਾ ਅਤੇ ਉਸ ਟੋਪਿਕ ਦੇ ਵਿੱਚ ਸਵਾਲ ਆਏ ਅਤੇ ਉਹਨਾਂ ਦਾ ਨੰਬਰ ਉਸ ਕਾਰਨ ਘੱਟ ਗਏ। ਪਰੇਸ਼ਾਨ ਹੋਣ ਨਾਲ ਕੁਛ ਨਹੀਂ ਹੋਣਾ, ਸਗੋਂ ਉਹਨਾਂ ਨੂੰ ਹੁਣ ਆਪਣੇ ਦੋ ਹਜ਼ਾਰ ਛੱਬੀ ਵਾਲੀ ਭਰਤੀ ਲਈ ਅੱਜ ਤੋਂ ਹੀ ਮਿਹਨਤ ਸ਼ੁਰੂ ਕਰ ਦੇਣੀ ਚਾਹੀਦੀ ਹੈ। ਸਭ ਤੋਂ ਪਹਿਲਾ ਸਟੈਪ, ਉਹ ਹੁਣ ਆਪਣਾ ਦੋ ਹਜ਼ਾਰ ਛੱਬੀ ਵਾਲੀ ਭਰਤੀ ਲਈ ਆਪਣਾ ਸਿਲੇਬਸ ਪੂਰਾ ਕਰਨ। ਉਹ ਕਿਸੇ ਔਨਲਾਈਨ ਬੈਚ 'ਚੋਂ ਜਾਂ ਕਿਸੇ ਵੀ ਔਫਲਾਈਨ ਇੰਸਟੀਚਿਊਟ 'ਚ ਜਾ ਕੇ ਆਪਣਾ ਸਿਲੇਬਸ ਪੂਰਾ ਕਰਨ, ਕਿਉਂਕਿ ਹਜੇ ਸਮਾਂ ਬਹੁਤ ਹੈ। ਤਿੰਨ ਚਾਰ ਮਹੀਨੇ ਲਗਾ ਕੇ ਵਧੀਆ ਆਪਣਾ ਸਿਲੇਬਸ ਕਵਰ ਕਰੋ, ਵਧੀਆ ਨੋਟਸ ਬਣਾਓ। ਸਿਲੇਬਸ ਕਵਰ ਕਰਨ ਤੋਂ ਬਾਅਦ ਦੂਜਾ ਸਟੈਪ ਆਪਣਾ ਆਉਂਦਾ ਹੈ ਰਿਵੀਜ਼ਨ ਦਾ, ਜੋ ਕਿ ਕਾਫੀ ਸਟੂਡੈਂਟ ਇਸ ਤੋਂ ਭੱਜਦੇ ਹਨ, ਕਿਉਂਕਿ ਰਿਵੀਜ਼ਨ ਥੋੜ੍ਹੀ ਕਰਨ ਵਿੱਚ ਬੋਰਿੰਗ ਹੁੰਦੀ ਹੈ। ਸੋ ਸਟੂਡੈਂਟ ਹੁੰਦੇ ਜਿਹੜੇ, ਉਹ ਰਿਵੀਜ਼ਨ ਕਰਨ ਤੋਂ ਥੋੜ੍ਹਾ ਭੱਜਦੇ ਹਨ, ਪਰ ਕੋਈ ਵੀ ਐਗਜ਼ਾਮ ਕਲੀਅਰ ਕਰਨ ਦੇ ਲਈ ਆਪਾਂ ਨੂੰ ਰਿਵੀਜ਼ਨ ਕਰਨੀ ਬਹੁਤ ਜ਼ਰੂਰੀ ਹੈ। ਸੋ ਜਦੋਂ ਆਪਣਾ ਸਿਲੇਬਸ ਪੂਰਾ ਹੋ ਜਾਂਦਾ ਹੈ, ਜਿਹੜੇ ਆਪਾਂ ਨੋਟਸ ਬਣਾਏ ਹਨ, ਉਹਨਾਂ ਤੋਂ ਆਪਣੀ ਰਿਵੀਜ਼ਨ ਕਰਨੀ ਚਾਹੀਦੀ ਹੈ। ਰਿਵੀਜ਼ਨ ਤੋਂ ਬਾਅਦ ਸਭ ਤੋਂ ਜ਼ਰੂਰੀ ਸਟੈਪ ਹੁੰਦਾ ਹੈ ਮੌਕ ਟੈਸਟਾਂ ਦਾ। ਮੌਕ ਟੈਸਟ ਲਗਾਉਣ ਦੇ ਬਹੁਤ ਫਾਇਦੇ ਹਨ। ਮੌਕ ਟੈਸਟ ਲਗਾਉਣ ਦੇ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਅਸੀਂ ਆਪਣਾ ਟਾਈਮ ਮੈਨੇਜ ਕਿਵੇਂ ਕਰਨਾ ਹੈ ਐਗਜ਼ਾਮ ਦੇ ਦੌਰਾਨ। ਬਹੁਤ ਸਾਰੇ ਬੱਚੇ ਮੌਕ ਟੈਸਟ ਨਹੀਂ ਲਗਾਉਂਦੇ ਅਤੇ ਜਦੋਂ ਐਗਜ਼ਾਮ 'ਚ ਬੈਠਦੇ ਹਨ ਤਾਂ ਜਿਹੜਾ ਉਹਨਾਂ ਦਾ ਸਮਾਂ ਹੁੰਦਾ ਹੈ, ਉਹ ਪਹਿਲੇ ਪੋਰਸ਼ਨ ਵਿੱਚ ਹੀ ਲੰਘ ਜਾਂਦਾ ਹੈ ਅਤੇ ਬਾਕੀ ਜਿਹੜਾ ਐਗਜ਼ਾਮ ਰਹਿ ਗਿਆ ਹੁੰਦਾ ਹੈ, ਉਹਨਾਂ ਲਈ ਉਹਨਾਂ ਕੋਲ ਸਮਾਂ ਖਤਮ ਹੋ ਜਾਂਦਾ ਹੈ। ਸੋ ਇਹ ਵੀ ਇੱਕ ਮੇਨ ਕਾਰਨ ਹੈ ਆਪਣਾ ਐਗਜ਼ਾਮ 'ਚ ਨੰਬਰ ਘਟਣ ਦਾ।
ਜਦੋਂ ਆਪਾਂ ਹਰ ਰੋਜ਼ ਮੌਕ ਟੈਸਟ ਦੇਣੇ ਸ਼ੁਰੂ ਕਰ ਦਿੰਦੇ ਹਾਂ ਤਾਂ ਆਪਾਂ ਨੂੰ ਨਵੇਂ-ਨਵੇਂ ਐਮ ਸੀ ਕਿਊ ਦੇਖਣ ਨੂੰ ਮਿਲਦੇ ਹਨ। ਉਹਦੇ ਨਾਲ ਆਪਣੀ ਤਿਆਰੀ ਹੋਰ ਬਿਹਤਰ ਹੁੰਦੀ ਹੈ ਅਤੇ ਆਪਣੇ ਐਗਜ਼ਾਮ ਕਲੀਅਰ ਕਰਨ ਦੇ ਚਾਂਸ ਵੱਧ ਜਾਂਦੇ ਹਨ। ਮੌਕ ਟੈਸਟ ਦੇ ਨਾਲ ਨਾਲ ਆਪਾਂ ਨੂੰ ਪ੍ਰੀਵੀਅਸ ਈਅਰ ਐਗਜ਼ਾਮ ਵੀ ਦੇਖਣੇ ਚਾਹੀਦੇ ਹਨ। ਉਸ ਤੋਂ ਆਪਾਂ ਨੂੰ ਇਹ ਅੰਦਾਜ਼ਾ ਹੋ ਜਾਂਦਾ ਹੈ ਕਿ ਕਿਹੜੇ ਟੌਪਿਕ ਦੇ ਵਿੱਚੋਂ ਕਿਹੜੇ ਕਿਹੜੇ ਕੁਐਸਚਨ ਆ ਰਹੇ ਹਨ ਅਤੇ ਕਿਹੜੇ ਸਬਜੈਕਟ ਦੀ ਵੇਟੇਜ ਜ਼ਿਆਦਾ ਹੈ ਜਾਂ ਕਿਹੜੇ ਵੇਟ ਸਬਜੈਕਟ ਦੀ ਵੇਟੇਜ ਘੱਟ ਹੈ। ਉਸ ਨਾਲ ਆਪਾਂ ਜਿਹੜੇ ਵੇਟੇਜ ਵਾਲੇ ਸਬਜੈਕਟ ਹੁੰਦੇ ਹਨ, ਉਹਨਾਂ ਨੂੰ ਆਪਾਂ ਵੱਧ ਸਮਾਂ ਦੇ ਕੇ ਉਹ ਪੱਕੇ ਕਰ ਸਕਦੇ ਹਾਂ ਅਤੇ ਆਪਣਾ ਸਕੋਰ ਇਨਕਰੀਜ਼ ਕਰ ਸਕਦੇ ਹਾਂ। ਦੋ ਹਜ਼ਾਰ ਛੱਬੀ ਦੀ Punjab Police ਭਰਤੀ ਦੀ ਤਿਆਰੀ ਕਰਨ ਲਈ ਆਪਾਂ ਇੱਕ ਵਾਰ ਸਿਲੇਬਸ ਦੇਖ ਲੈਂਦੇ ਹਾਂ। Punjab Police ਦਾ ਸਿਲੇਬਸ ਹਰ ਵਾਰ ਇਹੀ ਹੁੰਦਾ ਹੈ ਅਤੇ I hope ਦੋ ਹਜ਼ਾਰ ਛੱਬੀ 'ਚ ਵੀ ਸਿਲੇਬਸ ਇਹੀ ਰਹੂਗਾ। ਸੋ ਉਹਦੇ ਲਈ ਆਪਾਂ ਨੂੰ ਜੀ ਕੇ ਪੈਂਤੀ ਨੰਬਰ ਦੀ ਦੇਖਣ ਨੂੰ ਮਿਲਦੀ ਹੈ। ਉਸ ਵਿੱਚ ਪੋਲੀਟੀ, ਹਿਸਟਰੀ, ਸਾਇੰਸ ਦੇ ਟੌਪਿਕ ਹੈਲਥ ਐਂਡ ਨਿਊਟ੍ਰੀਸ਼ਨ ਅਤੇ ਕਰੰਟ ਅਫੇਅਰ ਦੇਖਣ ਨੂੰ ਮਿਲਦੇ ਹਨ। ਇਹਨਾਂ ਵਿੱਚ ਕਰੰਟ ਅਫੇਅਰ ਦੀ ਵੇਟੇਜ ਥੋੜ੍ਹੀ ਜ਼ਿਆਦਾ ਹੁੰਦੀ ਹੈ, ਇਹ ਘੱਟੋ ਘੱਟ ਦਸ ਦਸ ਨੰਬਰ ਦੇ ਆਉਂਦੇ ਹਨ। ਬਾਕੀ ਹਿਸਟਰੀ, ਮਾਡਰਨ ਹਿਸਟਰੀ ਆ ਜਾਂਦੀ ਹੈ, ਜੋਗ੍ਰਾਫੀ ਅਤੇ ਸਾਇੰਸ ਅਤੇ ਹੈਲਥ ਐਂਡ ਨਿਊਟ੍ਰੀਸ਼ਨ ਤੋਂ ਕਾਫੀ ਕੁਐਸਚਨ ਦੇਖਣ ਨੂੰ ਮਿਲੇ ਇਸ ਵਾਰ। ਬਾਕੀ ਪੋਲੀਟੀ ਆਉਂਦੀ ਹੈ। ਉਸ ਤੋਂ ਬਾਅਦ ਮੈਥ। ਮੈਥ ਆਪਾਂ ਨੂੰ ਵੀਹ ਨੰਬਰ ਦਾ ਦੇਖਣ ਨੂੰ ਮਿਲਦਾ ਹੈ। ਇਸ ਵਿੱਚ ਆਪਾਂ ਚੈਪਟਰ ਕਰਦੇ ਹਨ simplification, average, decimal, fraction, ratio, proportion, percentage, profit and loss, simple interest, time and work। ਅਤੇ ਉਸ ਤੋਂ ਬਾਅਦ ਰੀਜ਼ਨਿੰਗ ਵੀ ਆਪਾਂ ਨੂੰ ਵੀਹ ਨੰਬਰ ਦੇਖਣ ਨੂੰ ਮਿਲਦੀ ਹੈ। ਉਸ ਵਿੱਚ number and letter series, sequencing, statement and conclusion, pattern completion, order and ranking, direction and distance and relationship problems। ਉਸ ਤੋਂ ਬਾਅਦ ਇੰਗਲਿਸ਼ ਆਪਾਂ ਨੂੰ ਦਸ ਨੰਬਰ ਦੇਖਣ ਨੂੰ ਮਿਲਦੀ ਹੈ। ਇਸ ਵਿੱਚ ਰੀਡਿੰਗ ਕੰਪਰੀਹੈਂਸ਼ਨ ਹੁੰਦਾ, ਪੰਜਾਬੀ ਟੂ ਇੰਗਲਿਸ਼ ਟਰਾਂਸਲੇਸ਼ਨ ਹੁੰਦੀ, sentence rearrangement, error spotting, fill in the blanks and spelling correction, vocabulary, synonym, antonym ਵੇਖਣ ਨੂੰ ਮਿਲਦੇ ਹਨ। ਅਤੇ ਫਿਰ ਦਸ ਨੰਬਰ ਦੀ ਪੰਜਾਬੀ ਹੁੰਦੀ ਹੈ। ਉਸ ਵਿੱਚ ਸ਼ੁੱਧ ਅਸ਼ੁੱਧ, ਸਮਾਨਾਰਥਕ ਵਿਰੋਧੀ ਸ਼ਬਦ, ਪੰਜਾਬੀ ਅਖਾਣ ਮੁਹਾਵਰੇ, ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਬਹੁਤ ਸ਼ਬਦ ਇੱਕ ਸ਼ਬਦ, ਅਣਡਿੱਠਾ ਪੈਰਾ। ਅਤੇ ਕੰਪਿਊਟਰ ਪੰਜ ਨੰਬਰ ਦਾ ਹੁੰਦਾ। ਇਸ ਵਿੱਚ fundamental of computer, M S Office, Word, PowerPoint, internet, email communication ਅਤੇ ਬੇਸਿਕ ਮੋਬਾਈਲ ਫੋਨ ਦਾ ਚੈਪਟਰ ਆਉਂਦਾ ਹੈ। ਸੋ ਇਹ ਚੈਪਟਰ ਆਪਾਂ ਆਪਣੇ ਐਗਜ਼ਾਮ ਲਈ ਤਿਆਰ ਕਰਨੇ ਹਨ। ਇਸ ਵਿੱਚ ਆਪਾਂ ਤੁਹਾਨੂੰ ਵੇਟੇਜ ਵੀ ਦੱਸ ਦਿੱਤੀ ਕਿਹੜੇ ਕਿਹੜੇ ਸਬਜੈਕਟ 'ਚੋਂ ਕਿੰਨੀ ਕਿੰਨੀ ਵੇਟੇਜ ਹੈ। ਸੋ ਆਪਣੀ ਤਿਆਰੀ ਨੂੰ ਅੱਜ ਹੀ ਸ਼ੁਰੂ ਕਰੋ ਅਤੇ ਦੋ ਹਜ਼ਾਰ ਛੱਬੀ ਵਾਲੀ ਭਰਤੀ ਲਈ ਆਪਣਾ ਨਾਮ ਪੱਕਾ ਕਰੋ। ਤੁਹਾਨੂੰ ਕਿਵੇਂ ਲੱਗੀ ਆਪਣੀ ਅੱਜ ਦੀ ਵੀਡੀਓ? ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਤੁਹਾਡੇ ਇਸ ਵਾਰ ਨੰਬਰ ਕਿੰਨੇ ਬਣੇ ਹਨ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤਦ।